Punjab ਦੇ ਵਿੱਚ ਕੈਪਟਨ ਦੀ ਸਰਕਾਰ ਬਣਨ ਤੋਂ ਬਾਅਦ Punjab ਦੇ ਕਾਂਗਰਸੀ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਯੂਥ ਕਾਂਗਰਸ ਵਰਕਰਾਂ ਦੇ ਵੱਲੋਂ Punjab ਦੇ ਵਿੱਚ ਕਾਂਗਰਸ ਦੀ ਸਰਕਾਰ ਬਣਨ ਅਤੇ ਕੈਪਟਨ Amarinder Singh ਦੇ Punjab ਦੇ ਮੁੱਖ ਮੰਤਰੀ ਬਣਨ ਦੀ ਖੁਸ਼ੀ ਦੇ ਵਿੱਚ ਸ਼੍ਰੀ ਮੁਕਤਸਰ ਸਾਹਿਬ ਦੇ ਯੂਥ ਕਾਂਗਰਸ ਦੇ ਵਰਕਰਾਂ ਨੇ ਲੱਡੂ ਵੰਡੇ ਨੇ ਅਤੇ ਇੱਕ ਦੂਜੇ ਦਾ ਮੂੰਹ ਵੀ ਮਿੱਠਾ ਕਰਵਾਇਆ।
ਦੇਖੋ ਜੀ, ਜਿੱਤਾਂ ਹਾਰਾਂ ਜ਼ਿੰਦਗੀ ਦਾ ਇੱਕ ਹਿੱਸਾ ਹੁੰਦੀਆਂ ਹਨ। ਇਹ ਲੋਕ ਫਤਵਾ ਹੈ, ਕੁਝ ਕਮੀਆਂ ਰਹਿ ਗਈਆਂ ਹੋਣਗੀਆਂ, ਜਿਨ੍ਹਾਂ ਦੀ ਵਜ੍ਹਾ ਕਰਕੇ ਅਕਸਰ ਛਿਹੱਤਰ ਸੀਟਾਂ ਕਾਂਗਰਸ ਜਿੱਤੀ ਹੈ ਤੇ ਛਿਆਸੀ ਸੀਟਾਂ ਜਿੱਤੀ ਹੈ। ਸੋ ਜੇ ਕੋਈ ਸੀਟ ਹਾਰ ਵੀ ਗਏ ਤਾਂ ਸਾਡੇ Punjab ਦੇ ਵਿੱਚ ਸਰਕਾਰ ਬਣ ਗਈ, ਆਮ ਲੋਕਾਂ ਦੀ ਸਰਕਾਰ ਬਣ ਗਈ ਔਰ ਜੰਗਲ ਰਾਜ ਦਾ ਖਾਤਮਾ ਹੋ ਚੁੱਕਿਆ Punjab ਦੇ ਵਿੱਚ। ਅੱਜ ਖੁਸ਼ੀ ਦਾ ਮਾਹੌਲ ਹੈ ਸਾਰੇ ਕਾਂਗਰਸੀ ਵਰਕਰਾਂ ਦੇ ਵਿੱਚ। ਬਹੁਤ ਬਹੁਤ ਧੰਨਵਾਦ। ਸਾਰੇ ਹੀ ਵੋਟਰਾਂ ਔਰ ਸਪੋਰਟਰਾਂ ਦਾ, ਵਰਕਰਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ Punjab ਵਿੱਚ ਕਾਂਗਰਸ ਦੀ ਸਰਕਾਰ ਬਣਨ ਦਾ ਵਿੱਚ ਯੋਗਦਾਨ ਪਾਇਆ ਔਰ ਉਹਨਾਂ ਦੀ ਮਿਹਨਤ ਨੇ ਅੱਜ ਰੰਗ ਲਿਆਂਦਾ ਔਰ Punjab ਦੇ ਵਿੱਚ ਮਹਾਰਾਜਾ ਸਾਹਿਬ ਦੀ ਸਰਕਾਰ ਬਣੀ ਹੈ ਔਰ ਇਮਾਨਦਾਰ ਲੋਕਾਂ ਦੀ ਸਰਕਾਰ ਆਈ।
ਮਤਲਬ ਕਿ ਤੁਹਾਨੂੰ ਕਿੰਨੀ ਖੁਸ਼ੀ ਹੋਈ ਹੈ ਲੱਡੂ ਵੰਡੇ ਜਿਹੜੇ?
ਸਾਨੂੰ ਬਹੁਤ ਖੁਸ਼ੀ ਹੈ ਜੀ, ਅੱਜ Punjab ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣੀ ਹੈ, ਕਿਉਂਕਿ Punjab ਪਿਛਲੇ ਦਸ ਸਾਲਾਂ ਤੋਂ, ਚਾਹੇ ਉਹ ਜਵਾਨੀ ਦਾ ਲੈ ਲਓ, ਚਾਹੇ ਉਹ ਕਿਸਾਨੀ ਨੂੰ ਲੈ ਲਓ, ਚਾਹੇ ਕਿਸੇ ਵਰਗ ਨੂੰ ਲੈ ਲਓ, ਸਭ ਦਾ ਬੁਰਾ ਹਾਲ ਸੀ। ਅੱਜ Punjab ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣਨ ਤੇ, ਕੈਪਟਨ Amarinder Singh ਦੇ ਮੁੱਖ ਮੰਤਰੀ ਬਣਨ ਤੇ Punjab ਦੇ ਵਿੱਚ ਅੱਜ Punjab ਦਾ ਸੂਬਾ ਜਿਹੜਾ ਪਿਛਲੇ ਦਸ ਸਾਲਾਂ ਤੋਂ ਤਬਾਹ ਹੋ ਗਿਆ ਸੀ, ਅੱਜ ਉਹ ਪਹਿਲੇ ਨੰਬਰ ਤੇ ਸੂਬਾ ਕੈਪਟਨ Amarinder Singh ਲੈ ਕੇ ਆਉਣਗੇ Punjab, ਸਾਨੂੰ ਪੂਰੀ ਉਮੀਦ ਹੈ।
ਕੈਪਟਨ Amarinder Singh
ਜਿੰਦਾਬਾਦ। ਜੋ ਨਿਰਾਸ਼ ਵਰਕਰ ਸੀ ਉਹਨਾਂ ਦਾ
ਜਿਨ੍ਹਾਂ ਦੇ ਵਰਕਰਾਂ ਦੇ ਵਿੱਚ ਪਿਛਲੇ ਨਿਰਾਸ਼ਾ ਸੀਗੀ ਦਸਾਂ ਸਾਲਾਂ ਤੋਂ, ਅੱਜ ਉਹਨਾਂ ਦੇ ਹੌਸਲੇ ਦੁਬਾਰਾ ਬੁਲੰਦ ਹੋਏ ਨੇ, ਕਿਉਂਕਿ ਕੈਪਟਨ Amarinder Singh ਤੇ ਲੋਕਾਂ ਨੂੰ ਵਿਸ਼ਵਾਸ ਹੈ ਵੀ ਜੋ ਕੈਪਟਨ Amarinder Singh ਕਹਿੰਦੇ ਆ ਉਹ ਕਰਦੇ ਨੇ। ਚਾਹੇ ਤੁਸੀਂ ਕਿਸਾਨੀ ਦਾ ਲੈ ਲਓ, ਚਾਹੇ ਤੁਸੀਂ ਵਪਾਰੀਆਂ ਦਾ ਲੈ ਲਓ, ਚਾਹੇ ਦੁਕਾਨਦਾਰਾਂ ਦਾ ਲੈ ਲਓ, ਚਾਹੇ ਨੌਜਵਾਨਾਂ ਦਾ ਲੈ ਲਓ, ਕੈਪਟਨ Amarinder Singh ਨੇ ਜੋ ਕਿਹਾ ਉਹ ਕਰ ਦਿੱਤਾ।
ਦੇਖੋ ਜੀ,
ਸ਼੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਢੁੱਡੀ ਦੀ report, Jagat Sewak web T V.
Audio Jungle.